ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਅੱਜ ਦੇ ਟੌਪਿਕ ਵਿੱਚ ਆਪਾਂ ਮੇਨ ਗੱਲ ਕਰਨੀ ਆ ਯੂਨੀਫਾਰਮ ਬਾਰੇ, ਡਰੈਸ ਬਾਰੇ, ਕਿ ਸਟੂਡੈਂਟਸ ਮੈਨੂੰ ਪੁੱਛ ਰਹੇ ਨੇ ਕਿ ਅਸੀਂ ਯੂਨੀਫਾਰਮ ਸਵਾਈਏ ਜੀ, ਕਦੋਂ ਸਵਾਈਏ, ਕਿੱਥੋਂ ਸਵਾਈਏ, ਕਿੱਦਾਂ ਕਰੀਏ। ਤੇ ਮੈਂ ਉਹਦੇ ਬਾਰੇ ਅੱਜ ਤੁਹਾਨੂੰ ਜਿਹੜੀ ਆ ਉਹ ਜਾਣਕਾਰੀ ਦੇਣੀ ਆ ਵੀ ਕਿੱਦਾਂ ਕਰਨੀ ਹੈਗੀ ਆ, ਠੀਕ ਆ। ਤੇ ਵੀਡੀਓ ਸਾਰੀ ਦੇਖਿਓ, ਜੇ ਤੁਹਾਨੂੰ ਮਤਲਬ ਕਿ ਕੋਈ ਡਾਊਟ ਰਹਿ ਗਿਆ ਤਾਂ ਮੈਨੂੰ ਕਹਿ ਦਿਓ ਬਾਅਦ ਵਿੱਚ। ਤਾਂ ਪਹਿਲੀ ਗੱਲ ਤਾਂ ਮੈਂ ਕੋਈ ਡਾਊਟ ਰਹਿਣ ਦਿੰਦਾ ਨਹੀਂ ਹੁੰਦਾ, ਜੇਕਰ ਤੁਸੀਂ ਪ੍ਰੋਪਰ ਵੀਡੀਓ ਦੇਖੀ ਹੋਵੇ ਤਾਂ ਤੁਹਾਨੂੰ ਪਤਾ ਹੋਊਗਾ, ਠੀਕ ਆ। ਆਲਰੇਡੀ ਮੁੰਡੇ ਕੁੜੀਆਂ ਜਿਹੜੇ 80-90% ਹੈਗੇ ਨੇ, ਉਹ ਸਾਰੀ ਵੀਡੀਓ ਦੇਖਦੇ ਨੇ। ਕਈ ਵਿੱਚੋਂ ਹੁੰਦੇ ਆ ਸ਼ਾਰਟਕਟ ਦਾ ਕੋਈ ਕਹਿੰਦੇ ਹੁੰਦੇ ਨਾ, ਮਤਲਬ ਜਿਹੜੀ ਸਕਸੈਸ ਦਾ ਕੋਈ ਸ਼ਾਰਟਕਟ ਨਹੀਂਗਾ, ਠੀਕ ਆ। ਜੇ ਤੁਸੀਂ ਨੌਲੇਜੇਬਲ ਵੀਡੀਓ ਦੇਖਣੀ ਹੈ ਨਾ, ਤਾਂ ਫਿਰ ਉਹਨੂੰ ਤੁਸੀਂ ਅੱਧ ਵਿਚਾਲੇ ਛੱਡੋਗੇ। ਕਹਿੰਦੇ ਹੁੰਦੇ ਵੀ ਅੱਧਾ ਅਧੂਰਾ ਗਿਆਨ ਬਿਲਕੁਲ ਨਾ ਗਿਆਨ ਹੋਣ ਤੋਂ ਵੀ ਖਤਰਨਾਕ ਹੁੰਦਾ, ਠੀਕ ਆ। ਇਸ ਕਰਕੇ ਪੂਰੀ ਪ੍ਰੋਪਰ ਵੀਡੀਓ ਦੇਖਿਆ ਕਰੋ, ਤੁਹਾਨੂੰ ਜਾਣਕਾਰੀ ਹੋਊਗੀ, ਠੀਕ ਆ, ਫੇਰ ਹੀ ਆ। ਤੇ ਜੇ ਨਾ ਦੇਖੋਗੇ ਤੁਹਾਡਾ ਹੀ ਨੁਕਸਾਨ ਆ, ਮੇਰਾ ਕੋਈ ਲਾਸ ਨਹੀਂਗਾ। ਤੇ ਉਹ ਸ਼ੁਰੂ ਕਰਦੇ ਆ ਫਿਰ ਅੱਜ ਦੀ ਵੀਡੀਓ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ, ਲਾਈਕ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਸ਼ੁਰੂ ਕਰਦੇ ਫਿਰ ਯੂਨੀਫਾਰਮ ਬਾਰੇ ਜੋ ਵੀ ਆਪਣੀ ਜਿਹੜੀ ਵੀਡੀਓ ਹੈਗੀ ਆ। ਤਾਂ ਪਹਿਲੀ ਗੱਲ ਤਾਂ ਮੈਂ ਸਟਾਰਟਿੰਗ 'ਚ ਇਹ ਗੱਲ ਦੱਸ ਦਿਆਂ ਵੀ ਜਿਹੜੀ ਆਪਣੀ ਟ੍ਰੇਨਿੰਗ ਟਾਈਮ ਜਿਹੜੀ ਯੂਨੀਫਾਰਮ ਹੁੰਦੀ ਆ, ਉਹ ਸਾਰਿਆਂ ਦੀ ਸੇਮ ਹੁੰਦੀ ਆ, ਖਾਕੀ, ਠੀਕ ਆ। ਉਹਦੇ ਵਿੱਚ ਪੱਗਾਂ ਦਾ ਹੋ ਸਕਦਾ, ਜਿਹੜੇ ਆਰਮਡ ਕੇਡਰ ਵਾਲੇ, ਆਰਮਡ ਕੇਡਰ ਦੀਆਂ ਜਿਹੜੀਆਂ ਪੱਗਾਂ ਹੁੰਦੀਆਂ ਨੇ ਉਹ ਖਾਕੀ ਰੰਗ ਦੀਆਂ ਹੁੰਦੀਆਂ ਤੇ ਝਾਲਰ ਲੱਗੀ ਹੁੰਦੀ ਹੈ, ਤੇ ਔਰ ਜਿਹੜੀਆਂ ਡਿਸਟ੍ਰਿਕਟ ਕੇਡਰ ਦੀਆਂ ਹੁੰਦੀਆਂ ਨੇ ਉਹ ਹੁੰਦੀ ਹੈ ਨੀਲੇ ਤੇ ਲਾਲ ਝਾਲਰ। ਉਹ ਮੈਂ ਤੁਹਾਨੂੰ ਇੱਕ ਸ਼ੋਅ ਕਰ ਦਿੰਦਾ, ਮੇਰਾ ਬ੍ਰਦਰ ਆ, ਠੀਕ ਆ, ਛੋਟਾ, ਤੇ ਉਹ ਆਰਮਡ ਕੇਡਰ ਵਿੱਚ ਹੋਇਆ ਸੀ ਔਰ ਮੈਂ ਡਿਸਟ੍ਰਿਕਟ ਕੇਡਰ ਸੀ, ਮਤਲਬ ਕਿ ਜਦੋਂ ਪਾਸਿੰਗ ਆਊਟ ਸਾਡੀ ਹੋਈ ਸੀ, ਇਕੱਠਿਆਂ ਦੀ ਹੋਈ ਸੀ, ਤਾਂ ਮੈਂ ਤੁਹਾਨੂੰ ਫੋਟੋ ਲਾ ਕੇ ਦੱਸ ਦਿੰਦਾ ਵੀ ਆਹ ਸਾਡੀ ਪੱਗਾਂ ਦਾ ਡਿਫਰੈਂਸ ਸੀਗਾ, ਠੀਕ ਆ। ਬਟ ਜਿਹੜੀ ਪਰੇਡ ਡਰੈਸ ਹੁੰਦੀ ਹੈ ਨਾ, ਮਤਲਬ ਕਿ ਆਪਣੀ ਜਿਹੜੀ ਆਪਾਂ ਪਾਉਣੇ ਆ ਜਦੋਂ ਪਰੇਡ ਕਰਦੇ ਆ, ਪੀਟੀ ਤੋਂ ਬਾਅਦ ਪਰੇਡ ਹੁੰਦੀ ਆ, ਉਹ ਟ੍ਰੇਨਿੰਗ ਤੋਂ ਮਤਲਬ ਉਹ ਮੈਂ ਸਾਰਿਆਂ ਕੁਝ ਦੱਸੂਗਾ ਬਾਅਦ ਦੇ ਵਿੱਚ, ਗੱਲਾਂ ਇਹ ਸਾਰੀਆਂ ਟ੍ਰੇਨਿੰਗ ਦੀਆਂ, ਠੀਕ ਹੈ। ਮੈਂ ਫਿਲਹਾਲ ਯੂਨੀਫਾਰਮ ਦੀ ਗੱਲ ਕਰਦਾ ਵੀ ਯੂਨੀਫਾਰਮ ਹੈ ਅਲੱਗ-ਅਲੱਗ ਆ, ਕਾਫੀ ਮਤਲਬ ਡਿਫਰੈਂਸ ਹੈਗਾ, ਜਿਵੇਂ ਆਈਆਰਬੀ ਹੋ ਗਿਆ, ਕਮਾਂਡੋ ਹੋ ਗਿਆ, ਏਆਰਪੀ ਹੋ ਗਿਆ, ਐਸਐਸਐਫ ਹੋ ਗਿਆ, ਠੀਕ ਆ, ਔਰ ਜ਼ਿਲ੍ਹਾ ਪੁਲਿਸ ਦੀ ਤਾਂ ਹੁੰਦੀ ਚਲੋ ਹਨਾ, ਮਤਲਬ ਹਰ ਇੱਕ ਚੀਜ਼ ਦੀ ਅਲੱਗ-ਅਲੱਗ ਮਤਲਬ ਡਰੈਸ ਹੈਗੀ ਆ। ਬਟ ਜਿਹੜੀ ਆਪਣੀ ਪਰੇਡ ਡਰੈਸ ਹੁੰਦੀ ਹੈ ਨਾ, ਜਦੋਂ ਆਪਾਂ ਟ੍ਰੇਨਿੰਗ ਕਰਦੇ ਆ, ਟ੍ਰੇਨਿੰਗ ਵਿੱਚ ਆਪਣੀ ਸਾਰਿਆਂ ਦੀ ਖਾਕੀ ਡਰੈਸ ਹੀ ਹੁੰਦੀ ਆ, ਠੀਕ ਆ। ਤਾਂ ਹੁਣ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਦਿਓ ਜੀ ਵੀ ਜਿਹੜੇ ਡਿਸਟ੍ਰਿਕਟ ਵਾਲੇ ਮੁੰਡੇ ਕੁੜੀਆਂ ਉਹ ਤਾਂ ਸਵਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਡਿਸਟ੍ਰਿਕਟ ਵਾਲੇ ਮੁੰਡੇ ਕੁੜੀਆਂ ਵਰਦੀ ਸਵਾ ਸਕਦੇ ਨੇ, ਠੀਕ ਆ, ਖਾਕੀ ਵਰਦੀ ਤੁਸੀਂ ਸਵਾ ਲਿਓ। ਔਰ ਜਿਹੜੇ ਆਰਮਡ ਕੇਡਰ ਵਾਲੇ ਨੇ ਉਹ ਵੀ ਸਵਾ ਸਕਦੇ ਨੇ, ਠੀਕ ਆ ਜੀ। ਤੇ ਹੁਣ ਡਿਪੈਂਡ ਕਰਦਾ ਵੀ ਤੁਸੀਂ ਇਨ ਫਿਊਚਰ ਬਟਾਲੀਅਨਸ ਵਾਲੀ ਵੀਡੀਓ ਤੁਸੀਂ ਦੇਖੀ ਹੋਣੀ ਆ, ਠੀਕ ਆ, ਵੀ ਤੁਹਾਡਾ ਨੰਬਰ ਆਈਆਰਬੀ ਚ ਪੈਂਦਾ ਜਾਂ ਪੀਏਪੀ ਚ ਪੈਂਦਾ ਤੇ ਜਾਂ ਫਿਰ ਉਹ ਪੈਂਦਾ ਕਮਾਂਡੋ ਦੇ ਵਿੱਚ, ਠੀਕ ਆ। ਹੁਣ ਜਿੱਦਾਂ ਕਿ ਮੈਂ ਦੱਸਿਆ ਵੀ ਕਮਾਂਡੋ ਵਾਲਿਆਂ ਦੀ ਜਿਹੜੀ ਡਰੈਸ ਹੁੰਦੀ ਆ ਉਹ ਹੁੰਦੀ ਹੈ ਕਾਲੀ ਰੰਗ ਦੀ, ਠੀਕ ਆ। ਆਈਆਰਬੀ ਵਾਲਿਆਂ ਦੀ ਮਤਲਬ ਜਿੱਦਾਂ ਕਿ ਥੋੜ੍ਹੀ ਜਿਹੀ ਕੈਮੋ ਡਰੈਸ ਹੁੰਦੀ ਆ, ਠੀਕ ਆ। ਔਰ ਜਿਹੜੀ ਮਤਲਬ ਕਿ ਪੀਏਪੀ ਨਾਰਮਲ ਬਟਾਲੀਅਨਸ ਨੇ ਉਹਨਾਂ ਦੀ ਜਿਹੜੀ ਖਾਕੀ ਹੀ ਹੁੰਦੀ ਹੈ, ਜਿਹੜੀ ਮਤਲਬ ਨਾਰਮਲ ਜ਼ਿਲ੍ਹਾ ਪੁਲਿਸ ਵਰਗੀ ਵਰਦੀ ਹੁੰਦੀ ਆ। ਤਾਂ ਇਹ ਡਿਪੈਂਡ ਕਰਦਾ ਕਿ ਤੁਹਾਨੂੰ ਕਿਹੜੀ ਮਤਲਬ ਕਿ ਯੂਨਿਟ ਮਿਲਦੀ, ਕਿਹੜੀ ਬਟਾਲੀਅਨ ਮਿਲਦੀ ਆ, ਉਹਦੇ ਅਕੋਰਡਿੰਗ ਤੁਹਾਨੂੰ ਉਹ ਵਰਦੀ ਵੀ ਸਵਾਉਣੀ ਪਊਗੀ।
ਤੇ ਜਿੱਦਾਂ ਕਿ ਮੈਂ ਨਾਰਮਲ ਡਿਸਟ੍ਰਿਕਟ ਕੇਡਰ ਦੀ ਗੱਲ ਕੀਤੀ, ਡਿਸਟ੍ਰਿਕਟ ਕੇਡਰ ਵਾਲਿਆਂ ਦੀ ਜਿਹੜੀ ਡਰੈਸ ਹੁੰਦੀ ਆ ਉਹ ਸੇਮ ਹੀ, ਮਤਲਬ ਇੱਕ ਹੀ ਡਰੈਸ ਹੁੰਦੀ ਹੈ ਉਹਨਾਂ ਦੀ, ਕੋਈ ਜ਼ਿਆਦਾ ਡਰੈਸਸ ਨਹੀਂ ਹੁੰਦੀਆਂ, ਠੀਕ ਹੈ। ਤੇ ਪਾਸਿੰਗ ਆਊਟ ਪਰੇਡ ਤੇ ਥੋੜਾ ਜਿੱਦਾਂ ਕਿ ਆਪਣਾ ਸੈਰੇਮੋਨੀਅਲ ਡਰੈਸ, ਸੈਰੇਮੋਨੀਅਲ ਡਰੈਸ ਮਤਲਬ ਜਦੋਂ ਆਪਾਂ ਪਾਸ ਆਊਟ ਹੁੰਦੇ ਆਪਣਾ, ਜਾਂ ਮਤਲਬ ਕਿ ਪਰੇਡ ਡਰੈਸ ਜਦੋਂ ਆਪਾਂ ਕਿਸੇ ਨੂੰ ਸਲਾਮੀ ਦੇਣੀ ਆ, ਠੀਕ ਆ, ਉਹ ਚੀਜ਼ਾਂ ਬਾਅਦ ਦੀਆਂ ਨੇ, ਉਹ ਮੈਂ ਬਾਅਦ ਸਮਝਾਉਂਗਾ। ਨਾਰਮਲ ਡਰੈਸ ਦੀ ਗੱਲ ਕਰਦਾ ਯੂਨੀਫਾਰਮ ਦੀ, ਕਿ ਡਿਸਟ੍ਰਿਕਟ ਕੇਡਰ ਦੀ ਤਾਂ ਉਹੀ ਹੁੰਦੀ ਆ, ਨੀਲੀ ਪੱਗ ਤੇ ਲਾਲ ਝਾਲਰ ਵਾਲੀ, ਠੀਕ ਹੈ। ਔਰ ਮਤਲਬ ਕਿ ਜਿਹੜੀ ਤੁਸੀਂ ਮੋਸਟਲੀ ਮੇਰੀ ਵੀਡੀਓਜ਼ ਦੇਖਿਆ ਹੋਊਗਾ, ਕਈ ਵਾਰ ਪੁਰਾਣੀ ਵੀਡੀਓ ਕੱਢ ਕੇ ਦੇਖ ਲਓ ਜਾਂ ਮਤਲਬ ਕਿ ਮੇਰੇ ਇੰਸਟਾਗ੍ਰਾਮ ਚੈਨਲ ਤੇ ਦੇਖ ਲਓ ਕਿ ਜਿਹੜੀ ਮੇਰੀ ਕਿਹੜੀ ਡਰੈਸ ਪਾਈ ਹੋਈ ਹੈ, ਠੀਕ ਹੈ, ਉਹ ਹੁੰਦੀ ਹੈ ਜ਼ਿਲ੍ਹਾ ਪੁਲਿਸ ਵਾਲੀ, ਠੀਕ ਹੈ। ਔਰ ਜਿਹੜੀ ਆਰਮਡ ਕੇਡਰ ਦੀ ਤੁਹਾਨੂੰ ਅਕੋਰਡਿੰਗ ਟੂ ਤੁਹਾਡੀ ਜਿਹੜੀ ਬਟਾਲੀਅਨ ਤੁਹਾਨੂੰ ਮਿਲਦੀ ਹੈਗੀ ਹੈ, ਉਹਦੇ ਅਕੋਰਡਿੰਗ ਤੁਹਾਨੂੰ ਹੋਰ ਸਵਾਉਣੀ ਪਊਗੀ। ਬਟ ਖਾਕੀ ਡਰੈਸ ਤਾਂ ਸਾਰਿਆਂ ਨੂੰ ਮਤਲਬ ਕਿ ਜਿਹੜੀ ਹੈ ਉਹ ਮੈਂਡੇਟਰੀ ਹੈ, ਠੀਕ ਹੈ, ਵੀ ਖਾਕੀ ਡਰੈਸ ਹੈ ਜਿਹੜੀ ਉਹ ਪਰੇਡ ਦੇ ਵਿੱਚ, ਟ੍ਰੇਨਿੰਗ ਦੇ ਵਿੱਚ ਜਿਹੜੀ ਤੁਹਾਨੂੰ ਕੰਮ ਆਊਗੀ, ਠੀਕ ਹੈ। ਇਸ ਕਰਕੇ ਮਤਲਬ ਕਿ ਤੁਸੀਂ ਜਿਹੜੀ ਵਰਦੀ ਸਵਾਉਣੀ ਖਾਕੀ ਤੇ ਤੁਸੀਂ ਸਵਾਉਣੀ ਹੀ ਸਵਾਉਣੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਤੁਹਾਨੂੰ ਬਟਾਲੀਅਨ ਮਿਲਦੀ ਹੈ, ਯੂਨਿਟ ਮਿਲਦੀ ਹੈ, ਉਹਦੇ ਅਕੋਰਡਿੰਗ ਸਵਾਉਣੀ ਹੈ। ਤੇ ਹੁਣ ਮੈਂ ਇਹ ਚੀਜ਼ ਦੱਸਣਾ ਚਾਹੂੰਗਾ ਵੀ ਸਵਾਉਣੀ ਕਿੱਥੋਂ ਆ। ਹੁਣ ਮੈਨੂੰ ਨਹੀਂ ਪਤਾ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਤਾਂ ਡਿਪੈਂਡ ਕਰਦਾ ਇਹ ਚੀਜ਼ ਵੀ ਤੁਸੀਂ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਹੁਣ ਜਿੱਦਾਂ ਕਿ ਮੈਂ ਸ੍ਰੀ ਮੁਕਤਸਰ ਸਾਹਿਬ ਤੋਂ, ਔਰ ਮੈਂ ਜਿਹੜੀ ਡਰੈਸ ਸਵਾਈ ਸੀਗੀ ਤਾਂ ਮੈਂ ਆਪਣੀ ਡਰੈਸ ਫਰੀਦਕੋਟ ਤੋਂ ਸਵਾਈ ਸੀ। ਮੈਂ ਕੋਈ ਮਤਲਬ ਕਿ ਕੋਈ ਮਾਰਕੀਟਿੰਗ ਨਹੀਂ ਕਰ ਰਿਹਾ, ਮੈਨੂੰ ਕੁਝ ਨਹੀਂ ਮਿਲਣਾ ਇਹਦੇ ਵਿੱਚੋਂ, ਠੀਕ ਹੈ। ਮੈਂ ਜਸਟ ਦੱਸ ਰਿਹਾ ਵੀ ਜੇਕਰ ਤੁਸੀਂ ਵਧੀਆ ਡਰੈਸ ਸਵਾਉਣੀ ਹੈ, ਠੀਕ ਹੈ, ਕਿਉਂਕਿ ਮੇਰੀਆਂ ਡਰੈਸਸ ਬਹੁਤ ਵਧੀਆ ਮਤਲਬ ਕਿ ਵੀ ਸੀਤੀਆਂ ਸੀਗੀਆਂ, ਠੀਕ ਹੈ। ਮੇਰੇ ਯਾਰ ਬੇਲੀ ਜਿਹੜੇ ਮੇਰੇ ਨਾਲ ਦੇ ਜਲੰਧਰ ਭਰਤੀ ਹੋਏ ਨੇ ਜਾਂ ਫਰੀਦਕੋਟ ਏਰੀਆ ਜਾਂ ਮੁਕਤਸਰ ਏਰੀਆ ਦੇ ਨੇ ਜਾਂ ਫਿਰੋਜ਼ਪੁਰ ਏਰੀਆ ਦੇ ਨੇ, ਤਾਂ ਉਹ ਮੋਸਟਲੀ ਉਹਨਾਂ ਨੇ ਫਰੀਦਕੋਟ ਤੋਂ ਵਰਦੀ ਸਵਾਈ ਸੀ, ਠੀਕ ਹੈ। ਔਰ ਜੇਕਰ ਤੁਸੀਂ ਮਤਲਬ ਉੱਥੋਂ ਵਰਦੀ ਸਵਾਉਣੀ ਆ, ਤੁਸੀਂ ਮੈਨੂੰ WhatsApp ਤੇ ਮੇਰੇ ਨਾਲ ਕੰਟੈਕਟ ਕਰ ਲਿਓ, ਬੜੀ ਵਧੀਆ ਵਰਦੀ ਸਿਉਂਦੇ ਨੇ। ਮੈਂ ਐ ਨਹੀਂ ਕਹਿੰਦਾ ਵੀ ਉੱਥੋਂ ਹੀ ਸਵਾਓ, ਇਹ ਚੀਜ਼ ਮੈਟਰ ਨਹੀਂ ਕਰਦੀ ਜੀ, ਜਿੱਥੋਂ ਮਰਜ਼ੀ ਸਵਾਓ ਤੁਸੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਆਪਣੇ ਲੋਕਲ ਸ਼ਹਿਰ ਦੇ ਵਿੱਚ, ਮਤਲਬ ਕਿ ਜਿਹੜੇ ਵੀ ਤੁਸੀਂ ਸਿਟੀ ਨਾਲ ਬਿਲੋਂਗ ਕਰਦੇ ਹੋ, ਜਿਹੜੇ ਵੀ ਜ਼ਿਲ੍ਹੇ ਨਾਲ ਬਿਲੋਂਗ ਕਰਦੇ ਹੋ, ਹਰੇਕ ਜ਼ਿਲ੍ਹੇ ਦੇ ਵਿੱਚ ਮਤਲਬ ਕਿ ਪੁਲਿਸ ਲਾਈਨ ਹੁੰਦੀ ਆ, ਔਰ ਤੁਸੀਂ ਪੁਲਿਸ ਲਾਈਨ ਦੇ ਵਿੱਚ ਕੰਟੈਕਟ ਕਰ ਸਕਦੇ ਹੋ ਵੀ ਇੱਥੋਂ ਅਸੀਂ ਵਰਦੀ ਸਵਾਉਣੀ ਆ ਜੀ। ਤੇ ਜਾਂ ਫਿਰ ਤੁਸੀਂ ਕੋਈ ਵੀ ਸ਼ਾਪ ਆ, ਜਿੱਦਾਂ ਮਤਲਬ ਕਿ ਕੋਈ ਨਾ ਕੋਈ ਆਪਣੇ ਨਾ ਡਰੈਸ, ਸਪੈਸ਼ਲ ਡਰੈਸ ਸਿਉਣ ਵਾਲੇ ਹੁੰਦੇ ਮਤਲਬ ਕਿ ਟੇਲਰ, ਠੀਕ ਆ, ਤਾਂ ਉਹ ਤੁਸੀਂ ਆਪਣੀ ਆਪਣੀ ਸਿਟੀ ਦੇ ਵਿੱਚ ਪਤਾ ਕਰ ਲਿਓ, ਠੀਕ ਆ, ਵੀ ਮਤਲਬ ਕਿ ਵੀ ਅਸੀਂ ਯੂਨੀਫਾਰਮ ਸਵਾਉਣੀ ਆ ਜੀ, ਮਤਲਬ ਅਸੀਂ ਪੰਜਾਬ ਪੁਲਿਸ ਵਿੱਚ ਭਰਤੀ ਹੋਏ ਆ, ਠੀਕ ਆ, ਜੋ ਵੀ ਮਤਲਬ ਕਿ ਉੱਥੋਂ ਖਰਚਾ ਹੋਊ ਤੁਹਾਨੂੰ ਮਤਲਬ ਕਿ ਉਹ ਦੇਣਾ ਪਊਗਾ। ਔਰ ਜਿਹੜਾ ਵਰਦੀ ਦਾ ਖਰਚਾ ਹੈਗਾ ਫਿਲਹਾਲ ਤੁਸੀਂ ਆਪ ਹੀ ਕਰਨਾ ਉਹ, ਕਿਉਂਕਿ ਤੁਸੀਂ ਹਜੇ ਜੁਆਇਨ ਨਹੀਂ ਹੋਏਗੇ, ਠੀਕ ਆ। ਉਸ ਤੋਂ ਬਾਅਦ ਵੀ, ਬਾਅਦ ਦੇ ਵਿੱਚ ਵੀ ਮਤਲਬ ਕਿ 3 ਸਾਲ ਬਾਅਦ ਕੋਈ ਮਤਲਬ ਜਿਹੜਾ ਅਲਾਉਂਸ ਵਗੈਰਾ ਵਰਦੀ ਦਾ ਮਿਲਦਾ, ਫਿਲਹਾਲ ਸਾਨੂੰ ਨਹੀਂ ਮਿਲਦਾ। ਅਸੀਂ ਤੁਹਾਨੂੰ ਐਵੇਂ ਕਹਿ ਦਈਏ ਵੀ ਸਾਨੂੰ ਮਤਲਬ ਕਿ ਵਰਦੀ ਦਾ ਕੱਪੜਾ ਮਿਲਦਾ ਜਾਂ ਵਰਦੀ ਦਾ ਸਾਨੂੰ ਮਤਲਬ ਕਿ ਸਵਾਈ ਮਿਲਦੀ ਆ ਜਾਂ ਵਰਦੀ ਦੇ ਪੈਸੇ ਮਿਲਦੇ ਆ, ਇਦਾਂ ਦਾ ਫਿਲਹਾਲ ਸਾਡੇ ਨਾਲ ਕੋਈ ਸੀਨ ਨਹੀਂ। ਜੇਕਰ ਇਦਾਂ ਦਾ ਕੋਈ ਸੀਨ ਹੋਊਗਾ ਇਨ ਫਿਊਚਰ ਵਿੱਚ, ਮੈਂ ਤੁਹਾਨੂੰ ਅਪਡੇਟ ਦੇ ਦੂੰਗਾ, ਠੀਕ ਆ। ਇਸ ਕਰਕੇ ਤੁਸੀਂ ਆਪਣੀਆਂ ਜਿਹੜੀਆਂ ਵਰਦੀਆਂ ਸਵਾ ਲਓ, ਸਵਾਉਣੀਆਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਤੁਸੀਂ ਜਿਹੜੇ 1746 ਦੇ 1746 ਭਰਤੀ ਹੋ ਚੁੱਕੇ ਹੋ, ਤੁਹਾਨੂੰ ਹੁਣ ਕੋਈ ਮਤਲਬ ਕਿ ਬਹੁਤ ਰੇਅਰ ਚਾਂਸ ਹੈ ਕਿ ਤੁਸੀਂ ਭਰਤੀ ਚੋਂ ਬਾਹਰ ਹੋ, ਠੀਕ ਹੈ। ਕੋਈ ਮੈਡੀਕਲ ਵੀ ਐਡਾ ਜਿਵੇਂ ਬਾਹਲਾ ਟਫ ਨਹੀਂ ਹੋਊਗਾ ਕਿ ਤੁਸੀਂ ਹਲਕਾ ਫੁਲਕਾ ਕਈ ਵਾਰੀ ਹੁੰਦੀ ਹੈ, ਠੀਕ ਆ, ਤਾਂ ਉਹ ਦੂਰ ਮਤਲਬ ਕਿ ਆਪਾਂ ਐਮਐਚ ਕਰ ਸਕਦੇ ਹਾਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਡਿਸਟ੍ਰਿਕਟ ਵਾਲੇ ਤਾਂ ਜ਼ਰੂਰ ਸਵਾ ਲਓ, ਆਰਮਡ ਦੀ ਵੀ ਸਵਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਟ ਉਸ ਦੇ ਅਕੋਰਡਿੰਗ ਤੁਸੀਂ ਬਟਾਲੀਅਨ ਜਿਹੜਾ ਮੈਂ ਤੁਹਾਨੂੰ ਦੱਸਿਆ, ਉਹਦੇ ਅਕੋਰਡਿੰਗ ਤੁਹਾਨੂੰ ਆਪਣੀ ਜਿਹੜੀ ਉਹ ਵਰਦੀ ਉਹ ਸਵਾਉਣੀ ਪਊਗੀ, ਠੀਕ ਹੈ ਜੀ। ਤੇ ਇਹ ਸੀ ਆਪਣੀ ਯੂਨੀਫਾਰਮ ਬਾਰੇ ਜਿਹੜੀ ਮਤਲਬ ਕਿ ਸਾਰੀ ਡਿਟੇਲਡ ਵੀਡੀਓ। ਜੇਕਰ ਫਿਰ ਵੀ ਕਿਸੇ ਨੂੰ ਡਾਊਟ ਆ ਕੋਈ ਤਾਂ ਮੈਨੂੰ ਪੁੱਛ ਲੈਣਾ।
ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਦੇ ਰਹੋ, ਠੀਕ ਹੈ, ਸਪੋਰਟ ਕਰਦੇ ਰਹੋ ਤੇ ਇਦਾਂ ਦੀਆਂ ਤੁਹਾਨੂੰ ਜਿਹੜੀਆਂ ਇਨਫੋਰਮੇਟਿਵ ਵੀਡੀਓ ਤੁਹਾਡੇ ਕੋਲੇ ਆਉਂਦੀਆਂ ਰਹਿਣਗੀਆਂ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।